ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਨਵੀਂ ਕੇਂਦਰੀ ਪੈਨਸ਼ਨ ਭੁਗਤਾਨ ਪ੍ਰਣਾਲੀ 1 ਫਰਵਰੀ 2025 ਤੋਂ ਲਾਗੂ ਹੋਣ ਜਾ ਰਹੀ ਹੈ। ਇਸ ਨਵੀਂ ਪ੍ਰਣਾਲੀ ਦੇ ਕਾਰਨ ਹੁਣ ਦੇਸ਼ ਦੇ ਕਿਸੇ ਵੀ ਬੈਂਕ ਜਾਂ ਸ਼ਾਖਾ ਤੋਂ ਆਪਣੀ ਪੈਨਸ਼ਨ ਆਸਾਨੀ ਨਾਲ ਕਢਵਾ ਸਕਣਗੇ, ਕਿਉਂਕਿ ਇਹ ਇੱਕ ਬਹੁਤ ਹੀ ਵੱਡਾ ਬਦਲਾਵ ਹੈ। ਪੈਨਸ਼ਨ ਉਸ ਨੂੰ ਆਪਣੇ ਤੇ ਖਾਸ ਬੈਂਕ ਤੋਂ ਨਹੀਂ ਕਢਵਾਉਣੀ ਪਵੇਗੀ। ਪਹਿਲਾਂ ਕਿਸੇ ਖਾਸ ਸ਼ਾਖਾ ਤੋਂ ਹੀ ਤੁਹਾਡੀ ਪੈਨਸ਼ਨ ਨਿਕਲਦੀ ਸੀ, ਪਰ ਹੁਣ ਅਜਿਹਾ ਬਿਲਕੁਲ ਨਹੀਂ ਹੋਵੇਗਾ। ਤੁਸੀਂ ਦੇਸ਼ ਦੀ ਕਿਸੇ ਵੀ ਬੈਂਕ ਸ਼ਾਖਾ ਤੋਂ ਆਪਣੀ ਪੈਨਸ਼ਨ ਕਢਵਾ ਸਕੋਗੇ। ਇਸ ਨਵੇਂ ਨਿਯਮ ਦੇ ਕੁਝ ਫਾਇਦੇ ਦੱਸ ਦਵਾਂ, ਜਿਵੇਂ ਕਿ ਪੈਨਸ਼ਨ ਨੂੰ ਆਪਣੀ ਪੈਨਸ਼ਨ ਕਢਵਾਉਣ ਦੇ ਲਈ ਸਹੂਲਤ ਮਿਲੇਗੀ ਅਤੇ ਸਮੇਂ ਦੀ ਬਚਤ ਹੋਵੇਗੀ, ਸਫ਼ਰ ਕਰਨ ਦੇ ਵਿੱਚ ਆਸਾਨੀ ਹੋਵੇਗੀ ਅਤੇ ਬੈਂਕ ਬਦਲਣ ਦੀ ਵੀ ਆਜ਼ਾਦੀ ਹੋਵੇਗੀ, ਯਾਨੀ ਕਿ ਬੈਂਕ ਬਦਲਣਾ ਹੁਣ ਆਸਾਨ ਹੋਵੇਗਾ। CPPS system ਜਾਂ ਫਿਰ EPF ਦੀ ID ਆਧੁਨਿਕੀਕਰਨ ਯੋਜਨਾ ਦਾ ਇੱਕ ਹਿੱਸਾ ਹੈ, ਜੋ ਕਿ ਪੈਨਸ਼ਨ ਭੁਗਤਾਨ ਆਦੇਸ਼ਾਂ ਦੇ ਤਬਾਦਲੇ ਦੀ ਲੋੜ ਨੂੰ ਪੂਰੀ ਤਰ੍ਹਾਂ ਖਤਮ ਕਰਦੇ ਹੋਏ, ਜਿਸ ਦੇ ਨਾਲ ਪਹਿਚਾਣ ਦੇ ਲਈ ਆਪਣਾ ਨਿਵਾਸ ਬਦਲਣਾ ਜਾਂ ਨਵਾਂ ਬੈਂਕ ਖਾਤਾ ਖੋਲ੍ਹਣਾ ਵੀ ਆਸਾਨ ਹੋ ਜਾਵੇਗਾ। ਜੇਕਰ ਪੈਨਸ਼ਨ ਦੇ ਨਵੇਂ ਨਿਯਮਾਂ ਬਾਰੇ ਤਾਜ਼ਾ ਅਪਡੇਟਸ ਦੀ ਗੱਲ ਕਰੀਏ ਤਾਂ ਪੈਨਸ਼ਨਰ ਦੇ ਨਵੇਂ ਨਿਯਮ ਜਲਦੀ ਹੀ ਜਾਰੀ ਹੋ ਜਾ ਰਹੇ ਨੇ। ਪੈਨਸ਼ਨਰ ਵੀ ਜਿਹੜੇ ਆਪਣੇ ਕੁੱਲ ਪੈਨਸ਼ਨ ਰਾਸ਼ੀ ਦਾ 25% ਆਸਾਨੀ ਨਾਲ ਕਢਵਾ ਸਕਣਗੇ। ਜਿਨ੍ਹਾਂ ਤੋਂ ਪੈਨਸ਼ਨ ਕਰਵਾਈ ਜਾਵੇਗੀ ਤਾਂ ਉਹ ਆਪਣੇ ਬੱਚਿਆਂ ਨੂੰ ਉੱਚ ਸਿੱਖਿਆ ਪ੍ਰਦਾਨ ਕਰ ਸਕਣ ਜਾਂ ਫਿਰ ਉਹਨਾਂ ਦਾ ਵਿਆਹ ਕਰ ਸਕਣ ਜਾਂ ਫਿਰ ਘਰ ਦੀ ਖਰੀਦੋ ਫਰੋਖਤ ਵਾਸਤੇ ਜਾਂ ਇੱਕ ਗੰਭੀਰ ਬਿਮਾਰੀ ਦੇ ਇਲਾਜ ਵਾਸਤੇ ਇਹ ਪੈਸਾ ਵਰਤਿਆ ਜਾ ਸਕਦਾ ਹੈ। ਇਸ ਤੋਂ ਇਲਾਵਾ ਸਟਾਰਟ ਅਪ ਸ਼ੁਰੂ ਕਰਨ ਜਾਂ ਫਿਰ ਹੁਨਰ ਵਿਕਾਸ ਦੇ ਲਈ ਵੀ ਵਰਤਿਆ ਜਾ ਸਕਦਾ ਹੈ। ਪੈਨਸ਼ਨ ਦੇ ਸੰਬੰਧ ਦੇ ਵਿੱਚ ਇੱਕ ਹੋਰ ਮਹੱਤਵਪੂਰਨ ਬਦਲਾਵ ਹੋਣ ਜਾ ਰਿਹਾ ਹੈ। ਆਟੋਮੈਟਿਕ ਅਪਡੇਟ ਸਿਸਟਮ ਲਾਗੂ ਹੋਣ ਜਾ ਰਿਹਾ ਹੈ। ਇਸ ਦੇ ਨਵੇਂ ਨਿਯਮਾਂ ਦੇ ਤਹਿਤ ਪੈਨਸ਼ਨ ਹਰ ਸਾਲ ਆਪਣੇ ਆਪ ਵਧੇਗੀ ਅਤੇ ਇਹ ਵਾਧਾ ਮਹਿੰਗਾਈ ਦਰ ਦੇ ਆਧਾਰਿਤ ਹੋਵੇਗਾ। ਹੁਣ ਪੈਨਸ਼ਨਰ ਨੂੰ ਆਪਣੀ ਪੈਨਸ਼ਨ ਵਧਾਉਣ ਦੇ ਲਈ ਹਰ ਵਾਰ ਵੱਖਰੇ ਤੌਰ ਤੇ ਅਪਲਾਈ ਕਰਨ ਦੀ ਲੋੜ ਨਹੀਂ ਪਵੇਗੀ, ਭਾਵ ਮਹਿੰਗਾਈ ਦੇ ਹਿਸਾਬ ਦੇ ਨਾਲ ਆਟੋਮੈਟਿਕ ਪੈਨਸ਼ਨ ਵਧੇਗੀ। ਇੱਕ ਡਿਜੀਟਲ ਯੁੱਗ ਦੇ ਵਿੱਚ ਕਦਮ ਰੱਖਦੇ ਹੋਏ ਸਰਕਾਰ ਦੁਆਰਾ ਜੀਵਨ ਸਰਟੀਫਿਕੇਟ ਯਾਨੀ ਕਿ ਲਾਈਫ ਸਰਟੀਫਿਕੇਟ ਜਮ੍ਹਾਂ ਕਰਵਾਉਣ ਦੀ ਪ੍ਰਕਿਰਿਆ ਨੂੰ ਪੂਰੀ ਤਰ੍ਹਾਂ ਡਿਜੀਟਲ ਬਣਾ ਦਿੱਤਾ ਗਿਆ ਹੈ। ਇਸ ਦਾ ਮਤਲਬ ਇਹ ਹੈ ਕਿ ਹੁਣ ਉਹ ਔਨਲਾਈਨ ਪੈਸਾ ਜਮ੍ਹਾਂ ਕਰ ਸਕਣਗੇ ਅਤੇ ਪੈਨਸ਼ਨਰ ਨੂੰ ਹਰ ਸਾਲ ਫਿਜ਼ੀਕਲ ਸਰਟੀਫਿਕੇਟ ਜਮ੍ਹਾਂ ਕਰਵਾਉਣ ਲਈ ਬੈਂਕ ਜਾਣ ਦੀ ਪਰੇਸ਼ਾਨੀ ਤੋਂ ਮੁਕਤੀ ਮਿਲੇਗੀ। ਇਸ ਤੋਂ ਇਲਾਵਾ ਸਰਕਾਰ ਰਾਹੀਂ ਗ੍ਰੈਚੁਇਟੀ ਦੀ ਵੱਧ ਤੋਂ ਵੱਧ ਸੀਮਾ ਵੀ ਵਧਾ ਦਿੱਤੀ ਗਈ ਹੈ ਤੇ ਗ੍ਰੈਚੁਇਟੀ ਦੀ ਵੱਧ ਤੋਂ ਵੱਧ ਸੀਮਾ 25 ਲੱਖ ਰੁਪਏ ਕਰ ਦਿੱਤੀ ਗਈ ਹੈ। ਇਹ ਰਕਮ ਟੈਕਸ ਮੁਕਤ ਹੋਵੇਗੀ ਅਤੇ ਸੇਵਾ ਮੁਕਤੀ ਦੇ ਸਮੇਂ ਕਰਮਚਾਰੀਆਂ ਨੂੰ ਇੱਕ ਮੁਸ਼ਤ ਰਾਸ਼ੀ ਪ੍ਰਦਾਨ ਕੀਤੀ ਜਾਵੇਗੀ। ਪੈਨਸ਼ਨ ਕੈਲਕੂਲੇਟ ਵਿੱਚ ਆਇਆ ਨਵਾਂ ਬਦਲਾਅ।
ਹਰ ਮਹੀਨੇ ਡਿਜੀਟਲ ਪੈਨਸ਼ਨ ਸਲਿੱਪ ਵੀ ਦਿੱਤੀ ਜਾਵੇਗੀ। ਇਹ ਸਲਿੱਪ ਤੁਹਾਨੂੰ ਈਮੇਲ ਰਾਹੀਂ ਭੇਜੀ ਜਾਵੇਗੀ, ਜੋ ਕਿ ਕਾਗਜ਼ ਤੋਂ ਘੱਟ ਪ੍ਰਕਿਰਿਆ ਹੈ। ਆਸਾਨ ਰਿਕਾਰਡ ਰੱਖਣਾ, ਜਿਸ ਵਿੱਚ ਸਲਿੱਪਾਂ ਨੂੰ ਆਸਾਨੀ ਨਾਲ ਸਟੋਰ ਕਰਨਾ ਅਤੇ ਐਕਸੈਸ ਕਰਨਾ ਜਾ ਸਕਦਾ ਹੈ। ਜਿਵੇਂ ਕਿ ਪੈਨਸ਼ਨ ਕ੍ਰੈਡਿਟ ਹੋਵੇਗੀ, ਤੁਹਾਨੂੰ ਇਸ ਸੰਬੰਧੀ ਜਾਣਕਾਰੀ ਪ੍ਰਾਪਤ ਹੋਵੇਗੀ। ਤਾਂ ਦੋਸਤੋ, ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਹੋਏਗੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।